ਪੰਜਾਬ ਸਰਕਾਰ ਵੱਲੋਂ ਜੋ ਜੋ ਨਸ਼ਾ ਵਿਰੋਧ ਮੈਮ ਸ਼ੇੜੀ ਗਈ ਹੈ ਉਹਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹਟ ਅਤੇ ਮਾਨਯੋਗ ਐਸਐਸਪੀ ਬਟਨਾ ਸ਼੍ਰੀਮਤੀ ਅਮਨੀਤ ਕੌਂਡਲ ਦੀ ਹਾਜ਼ਰਤਾਂ ਹਸਾਰ ਕਾਰਵਾਈ ਕਰਦੇ ਹੋਏ ਕੱਲ ਸਾਡੀ ਸੀਏ 2 ਦੀ ਟੀਮ ਜਿਹਨੂੰ ਯੋਗਾਈ ਐਸਸੀ ਹਰਮਨਜੀਤ ਸਿੰਘ ਕਰ ਰਹੀ ਸੀ ਅਸੀਂ ਇੱਕ ਸਕਾਪੀਓ ਗੱਡੀ ਪੀਬੀ 31ਪੀ 4352 ਸਮੇਤ ਉਹ ਵਿਅਕਤੀ ਜਿਹੜੇ ਗ੍ਰੱਤਾ ਕੈਪ ਕੀਤੇ ਸਖਨਾਮ ਸਿੰਘ ਦੇ ਸੱਤਾ ਪੁੱਤਰ ਸੋਨ ਸਿੰਘ ਅਤੇ ਸੁਖਜਿੰਦਰ ਸਿੰਘ ਲਈ ਸੁਖ son of ਸੁਖਪਾਲ ਸਿੰਘ ਜਿਹੜੇ ਦੋਨੇ ਭਾਈ ਰੂਪਾ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਕੋਲ 70 ਗ੍ਰਾਮ ਹੀਰੋਨ ਅਤੇ ਇੱਕ ਪਿਸਤੌਲ 32 ਬੋਰ ਦੇਸੀ ਦੋ ਰੌਂਦ 32 ਬੋਰ ਦੇ ਅਤੇ ਸੁਖਜਿੰਦਰ ਸਿੰਘ ਸੁਖ ਪਾਸੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਦੇ ਦੋ ਰੌਂਦ 315 ਬੋਰ ਜਿਹੜੇ ਬਰਾਮਦ ਕਰਕੇ ਅਸੀਂ ਮਕੱਨਾ ਨੰਬਰ ਜਿਹੜਾ 38 ਆ ਅੰਡਰ ਸੈਕਸ਼ਨ ਆ ਦੀ ਕੀ ਬੀਐਨਡੀਪੀ ਸੈਕਟਰ 25 ਜਨਨਾੜਾ ਅਨਾਰਜਕ ਥਾਣਾ ਪੂਰਬੇ ਕੇ ਦਰਜ ਕੀਤਾ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਸਾਡੇ ਥਾਣਾ ਪੂਰਬ ਦੇ ਐਸਐਚਓ ਸੁਪਾਲਸ ਐਸਐਸ ਸੁਪਾਲਸ ਸਿੰਘ ਦੀ ਟੀਮ ਨੇ ਨਰਮਲ ਸਿੰਘ ਜੀ ਨੇ ਆਪੁੱਤਰ ਐਲਿਸ ਨੇ ਮਾਂ ਪੁੱਤਰ ਗੋਪੇ ਸਿੰਘ ਸੰਤ ਪੀਸ ਗੁਰసేਵਕ ਸਿੰਘ ਜਿਹੜਾ ਪਿੰਡ ਮਹਿਤਾ ਥਾਣਾ ਤਪਾ ਜਿਹੜਾ ਬਨਾਲਾ ਦਾ ਰਹਿਣ ਵਾਲਾ ਜਿਹਨੇ ਇੱਕ ਮੋਟਰਸਾਈਕਲ ਹੀਰੋ ਨੰਬਰ ਪੀਬੀ 19ਐਸ ਉਹਨਾਂ ਨਾਲ ਹੀ 70 ਤੱਕ ਗ੍ਰਿਫਤਾਰ ਕਰਕੇ ਇਸ ਪਾਸੋਂ ਅਸੀਂ 90 ਗ੍ਰਾਮ ਜਿਹੜੀ ਆ ਹੀਰ ਉਹਨਾਂ ਜਿਹੜੀ ਬਰਾਮਦ ਕੀਤੀ ਆ ਤੇ ਇਹਦੇ ਖਿਲਾਫ ਇਹ ਮਕੱਦਮਾ ਨੰਬਰ 39 ਅੰਡਰ ਸੈਕਸ਼ਨ 21 ਬੀ ਐਨਡੀਪੀਐਸ ਥਾਣਾਪੁਰ ਦਰਜ ਕਰਕੇ ਇਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਹਨਾਂ ਦੇ ਨਾਲ ਲਿੰਕ ਕਿਹੜੇ ਬੰਦੇ ਨਾਲ ਸੀ ਕਿਥੋਂ ਲੈ ਕੇ ਆ ਰਹੇ ਸੀ ਉਸ ਪਤਾ ਲੱਗਿਆ ਇੰਨਾ ਅਸੀਂ ਇੰਨਾ ਵਿਅਕਤੀ ਉਹਨਾਂ ਅੱਜ ਕੋਰਟ ਚ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਆ ਰਿਮਾਂਡ ਹਾਸਲ ਕਰਨ ਤੋਂ ਬਾਅਦ ਇਹਨਾਂ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਆ ਉਹਨਾਂ ਵਰੇ ਇਹ ਪਤਾ ਕਰਕੇ ਉਹਨਾਂ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ ਇਸ ਤੋਂ ਇਲਾਵਾ ਇੱਕ ਅਸੀਂ ਇੱਕ ਹੋਰ ਪਰਚਾ ਜਿਹੜਾ थाना सदर ਵਿਖੇ ਦਰਜ ਕੀਤਾ ਜਿਹੜਾ ਸਾਡੇ ਐਸ ਅਸਿਸਤੰਦਰਪਾਲ ਸਿੰਘ ਐਸ ਸੀ 1 ਦੀ ਟੀਮ ਸੀ ਉਹਨਾਂ ਨੇ ਇੱਕ ਵਿਅਕਤੀ ਤਰਨਜੋਤ ਤਰਨੀ ਪੁੱਤਰ ਮਕੰਨ ਸਿੰਘ ਵਾਸੀ ਵਿਦਿਆਲਾ ਨੂੰ ਇੱਕ ਮੋਟਰਸਾਈਕਲ ਨੰਬਰ ਪੀ ਵੀ 32 ਜੇ 33 26 ਦੇ ਨਾਲ ਗ੍ਰਿਫਤਾਰ ਕਰਕੇ ਉਸ ਕੋਲੋਂ 2500 ਨਸ਼ੀਲੀਆਂ ਗੋੜੀਆਂ ਜਿਹੜੀਆਂ ਕਲੋਬੀਡੋਲ ਜਿਹਨੂੰ ਇਸ ਟਮਾਡੋਲ ਦਾ ਸਾਲਟ ਹੁੰਦਾ ਉਹਦੇ ਤੈਤ ਗ੍ਰਿਫਤਾਰ ਕਰਕੇ ਉਹ ਬ੍ਰੰਧ ਕਰਕੇ ਉਹਨੂੰ ਉਸ ਮਕੰਦੇ ਗ੍ਰਿਫਤਾਰ ਕਰਕੇ ਮਕੰਦਾ ਨੰਬਰ 230 ਆ ਥਾਣਾ ਅਹੀਂ ਚਤਰ ਆਰੰਪੁਰ ਅਧੀਨ ਦਰਜ ਕੀਤਾ ਜਿਹਦੇ ਸਾਰਨ ਆ ਯਾ ਕੋਸ ਬੋਲ ਨੂੰ ਕਿਨਨ ਦੇ ਵਿੱਚ ਚਲਾਈ ਜਾ ਰਹੀ ਹੈ ਇਹ ਦੁਨਸਿਆਤ ਕੋਸ ਕਰ ਬੋਲ ਚਲਾਈ ਹੈ ਅਜੇ ਵੀ ਨਹੀਂ ਰੁਕਮ ਕਰਨਾ ਦੀ ਸਭ ਇਹਨਾਂ ਨੂੰ ਇਹ ਸੁਦੇਸ਼ਾ ਵੀ ਜਿਹੜੇ ਵੀ ਇਹ ਜਿਹੜੇ ਵੀ ਇਹ ਨਸ਼ੇ ਦਾ ਕਾਰੋਬਾਰ ਕਰਨਗੇ ਉਹ ਸਾਰੇ ਜਿਹੜੇ ਆ ਸਲਾਕਾਂ ਪਿੱਛੇ ਜਾਣਗੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤਾਂ ਕਿ ਜਿਹੜਾ ਇਹ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀ ਸਾਡੇ ਦੇ ਦੋਸ਼ੀ ਖੜੇ ਗਏ ਆ ਇਕੱਲਾ ਇਹ ਦੇ ਸਕੋਰ ਵੀ ਬਾਰਾ ਕਿੰਨੇ ਮਕਦਮੇ ਲੱਗਦੇ ਆ ਇਹਨਾਂ ਵਿੱਚੋਂ ਜਿਹੜਾ ਸਤਨਾਮ ਸਿੰਘ ਸੱਤਾ ਉਹਨੇ ਤੇ ਪਹਿਲਾਂ ਵੀ ਇੱਕ ਹੀਰੋਨ ਦਾ ਮਕਦਮਾ 24 ਚ ਦਰਜ ਹੋਇਆ 31 ਨੰਬਰ ਦਾ ਜਿਹੜੇ ਤਾਂ ਕੋਈ ਉਹਨਾਂ ਤੋਂ ਪਿਆਰ ਦੀ ਗ੍ਰੰਥ ਹੋਇਆ ਜਿਸ ਤੇ ਕੈਰੋਂ ਦੀ ਸੀ ਪੇਸ਼ਟਰ ਦਰਜ ਹੋਇਆ ਪਰ ਉਹਨਾਂ ਤੋਂ ਕੋਈ ਇਹ ਨਹੀਂ ਅਸਲੀ ਤਾਂ ਇਹ ਮਕਦਮਾ ਦਾ ਨੇ ਇੱਕੋ ਮੁਕਦਮਾ ਦਤੇ ਐਨਡੀਪੀਓ ਸੈਕਟਰ ਦੇ ਦਰਜਿਆ ਇਸ ਤੋਂ ਲਾਵਾ ਜਿਹੜਾ ਨਿਰਮਲ ਸਿੰਘ ਨਾਇਬ ਨਿਮਾ ਫੜਾਇਆ ਉਹਦੇ ਤੇ ਪੁੱਲ ਜਿਹੜੇ 16 ਮੁਕਦਮੇ ਪਹਿਲਾਂ ਨਰਸੀ ਇੱਕ ਹੁਣ 17 ਮੁਕਦਮਾ ਅਸੀਂ ਦਰਜ ਕੀਤਾ ਜਿੱਦੇ 90 ਗ੍ਰਾਮ ਹੀਰੋਨ ਬਰਾਮਦ ਕੀਤੀ ਹੈ ਤੇ ਇਹਦੇ ਤੇ ਪੰਜ ਦੇ ਤੇ ਐਨਡੀਪੀਓ ਸੈਕਟਰ ਦੇ ਮੁਕਦਮੇ ਦਰਜ ਹੈ ਕੁਸ਼ਣ ਤੇ ਸ਼ਰਾਬ ਦੇ ਮੁਕਦਮੇ ਦਰਜ ਹੈ ਬਾਕੀ ਇਹਦੇ ਲੜਾਈ ਝਗੜੇ ਦੇ ਮੁਕਦਮੇ ਦਰਜ ਟੋਟਲ 17 ਮੁਕਦਮੇ ਇਹਦੇ ਹੁਣ ਤੱਕ ਦਰਜ ਹੋ ਚੁੱਕੇ ਹੈ